ਚੜ੍ਹ ਸੂਲੀ ਤੇ ਝੂਟੇ ਲੈਂਦੇ, ਦੇਖਣ ਲੋਕੀ ਅਟਾਲੇ। ਚੜ੍ਹ ਸੂਲੀ ਤੇ ਝੂਟੇ ਲੈਂਦੇ, ਦੇਖਣ ਲੋਕੀ ਅਟਾਲੇ।
ਹਾਂ ਬੜਾ ਬੜਾ
ਉਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ ਜੀ।
ਉਹਨਾਂ ਦੀ ਪ੍ਰੇਰਨਾ ਦੁਆਰਾ ਆਰੰਭ ਹੋਇਆ ਸੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਚੱਬੇਵਾਲ ਵਿਖੇ ਪਹੁੰਚਿਆ ਹੈ। ਚੱਬੇਵਾਲ ਦੀਆਂ ਸੰਗਤਾਂ ਵੱਲੋਂ ਬੜੀ ਪ੍ਰੇਮ ਤੇ ਸ਼ਰਧਾ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ। ਫਰੂਟ ਦੇ ਨਾਲ, ਜਲ ਪਾਣੀ ਦੇ ਨਾਲ। ਸੋ ਮਹਾਂਪੁਰਸ਼ਾਂ ਵੱਲੋਂ ਸਮੂਹ ਚੱਬੇਵਾਲ ਦੀਆਂ ਸੰਗਤਾਂ ਦਾ ਗੁਰੂ ਪਿਆਰੀ ਸਾਧ ਸੰਗਤ ਜੀ ਬਹੁਤ ਬਹੁਤ ਧੰਨਵਾਦ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਜੇ ਆਪਣੇ ਸੀਸ ਦੀ ਕੁਰਬਾਨੀ ਨਾ ਦਿੰਦੇ, ਤਾਂ ਅੱਜ ਦੇਸ਼ ਦਾ ਮਾਹੌਲ ਕੁਝ ਹੋਰ ਹੋਣਾ ਸੀ। ਅੱਜ ਅਸੀਂ ਇਸ ਤਰ੍ਹਾਂ ਨਗਰ ਕੀਰਤਨ ਨਹੀਂ ਕੱਢ ਸਕਦੇ ਸੀ। ਆਪੋ ਆਪਣੀ ਮਰਜ਼ੀ ਨਾਲ ਆਪੋ ਆਪਣੇ ਧਰਮਾਂ ਦੇ ਵਿੱਚ ਪੂਜਾ ਨਹੀਂ ਕਰ ਸਕਦੇ ਸੀ। ਮਾਹੌਲ ਕਿਸ ਤਰ੍ਹਾਂ ਦਾ ਹੋਣਾ ਸੀ? ਜੇਕਰ ਤਿਲਕ ਜੰਝੂ ਖਾਤਰ ਮੇਰਾ ਗੁਰੂ ਨੌਵਾਂ, ਉਹ ਚੌਕ ਚਾਂਦਨੀ ਨਾ ਜਾ ਕੇ ਕੁਰਬਾਨ ਹੁੰਦਾ। ਆਹ ਸੀਸ ਵਾਰ ਕੇ ਚੌਹਾਂ ਸਪੁੱਤਰਾਂ ਨੇ, ਜੇਕਰ ਸਿੱਖ ਦਾ ਸੋਢੀ ਸੁਲਤਾਨ ਹੁੰਦਾ, ਬੈਠਾ ਦਿੱਲੀ ਦੇ ਤਖਤ ਤੇ ਰਾਜ ਕਰਦਾ, ਕੋਈ ਅਬਦਾਲੀ ਜਾਂ ਜ਼ਕਰੀਆ ਖਾਨ ਹੁੰਦਾ। ਲਾਲ ਕਿਲੇ ਤੇ ਡੁੱਲਦਾ ਝੁੱਲਦਾ ਚੰਨ ਤਾਰਾ, ਸਾਰਾ ਦੇਸ਼ ਹੀ ਅੱਜ ਗੁਲਾਮ ਰਹਿੰਦਾ, ਸਾਰਾ ਦੇਸ਼ ਹੀ ਅੱਜ ਗੁਲਾਮ ਹੁੰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕੁਰਬਾਨੀ ਦੇ ਸਦਕਾ ਜੋ ਅਸੀਂ ਅੱਜ ਇਹ ਨਗਰ ਕੀਰਤਨ ਕੱਢ ਰਹੇ ਹਾਂ, ਆਪੋ ਆਪਣੇ ਧਰਮਾਂ ਦੇ ਅਨੁਸਾਰ ਪੂਜਾ ਪਾਠ ਕਰ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਤਿਗੁਰ ਦੀ ਬਖਸ਼ਿਸ਼ ਹੈ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹੋਏ ਹੀ ਇਹ ਵਿਸ਼ਾਲ ਨਗਰ ਕੀਰਤਨ ਸੰਤ ਬਾਬਾ ਗਿਆਨ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਸਥਾਨ ਨਗਰ ਬੰਬੇਲੀ ਤੋਂ ਸੰਤ ਬਾਬਾ ਅਜੀਤ ਸਿੰਘ ਜੀ ਮੁਖੀ ਨਿਰਮਲ ਕੁਟੀਆ ਜੌਲਾਂ, ਸੰਪਰਦਾਇ ਬਾਬਾ ਕਰਮ ਸਿੰਘ ਜੀ ਮੋਤੀ ਮਰਦਾਨ, ਉਹਨਾਂ ਦੇ ਗੁਰੂ ਪਿਆਰੀ ਸਾਧ ਸੰਗਤ ਜੀ ਪ੍ਰੇਰਨਾ ਦੁਆਰਾ ਇਹ ਨਗਰਾਂ ਨਗਰਾਂ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਤਾਂ ਜੋ ਸਾਡੇ ਆਉਣ ਵਾਲੇ ਬੱਚਿਆਂ ਨੂੰ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ, ਆਪਣੇ ਧਰਮ ਦੇ ਵਿੱਚ ਪਰਪੱਕ ਹੋ ਸਕਣ। ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਫਿਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨਾ ਹੀ ਕਰਾਮਾਤ ਵਿਖਾਉਣ ਨੂੰ ਮੰਨੇ, ਨਾ ਹੀ ਦੀਨ ਕਬੂਲ ਕਰਨ ਨੂੰ ਮੰਨੇ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਸ਼ਹੀਦ ਹੋਣ ਵਾਸਤੇ ਜਦ ਤਿਆਰ ਹੋ ਗਏ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਲਾਲੂਦੀਨ ਦੀ ਜਲਾਦ ਨੇ ਫਿਰ ਤਲਵਾਰ ਚਲਾਈ।
ਜ਼ਾਲਮਾਂ ਨੌਵੇਂ ਸਤਿਗੁਰੂ ਦਾ ਤੇ ਜਦ ਤਲਵਾਰ ਚਲਾਈ, ਧਰਤੀ ਅੰਬਰ ਡੋਲਿਆ, ਕੰਬ ਗਈ ਸਭ ਲੋਕਾਈ, ਮਚੀ ਹਾਹਾਕਾਰ ਸੀ, ਸਭ ਜਨਤਾ ਕੁਰਲਾਈ। ਆਖਣ ਹੁਣ ਹੋਣੀ ਗਰਕ ਹੈ ਮੁਗਲਾਂ ਦੀ ਸ਼ਾਹੀ। ਭਾਈ ਜੈਤੇ ਕੀਤਾ ਹੌਸਲਾ, ਹੈ ਚੱਦਰ ਫੈਲਾਈ, ਸੀਸ ਉਠਾ ਕੇ ਲੈ ਗਿਆ ਕਰ ਸੂਰਮਤਾਈ। ਦੇਵਤਿਆਂ ਨੇ ਅਰਸ਼ਾਂ ਤੇ ਜੈ ਜੈਕਾਰ ਬੁਲਾਈ, ਸਿਰ ਦੇ ਕੇ ਸਤਿਗੁਰਾਂ ਨੇ ਡੁੱਬਦੀ ਹਿੰਦ ਬਚਾਈ, ਡੁੱਬਦੀ ਹਿੰਦ ਬਚਾਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਸੀਸ ਦੀ ਕੁਰਬਾਨੀ ਨਾ ਦਿੰਦੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ ਦਾ ਮਾਹੌਲ ਕੁਛ ਹੋਰ ਹੋਣਾ ਸੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹੋਏ ਜੋ ਵਿਸ਼ਾਲ ਨਗਰ ਕੀਰਤਨ ਨਗਰ ਬੰਬੇਲੀ ਤੋਂ ਆਰੰਭ ਹੋਇਆ ਸੀ, ਉਹ ਗੁਰੂ ਪਿਆਰੀ ਸਾਧ ਸੰਗਤ ਜੀ ਨਗਰ ਚੱਬੇਵਾਲ ਵਿਖੇ ਪਹੁੰਚਿਆ ਹੈ। ਇੱਥੇ ਪਹੁੰਚਣ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਚੱਬੇਵਾਲ ਦੀਆਂ ਸੰਗਤਾਂ ਨੇ ਅਤੇ ਗੁਰੂ ਪਿਆਰੀ ਸਾਧ ਸੰਗਤ ਜੀ ਸੇਵਾ ਸੁਸਾਇਟੀਆਂ ਨੇ ਅਤੇ ਗੁਰਦੁਆਰਾ ਸਿੰਘ ਸਭਾ ਕਮੇਟੀਆਂ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਨਗਰ ਕੀਰਤਨ ਨੂੰ ਜਿਉਂ ਆਇਆਂ ਆਖਿਆ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤਾਂ ਨੇ ਫਰੂਟ ਦੇ ਨਾਲ, ਚਾਹ ਪਕੌੜੇ ਦੇ ਨਾਲ ਆਈ ਹੋਈ ਸੰਗਤ ਦਾ ਸੇਵਾ ਪਾਣੀ ਕੀਤੀ ਹੈ, ਮਹਾਂਪੁਰਸ਼ਾਂ ਨੂੰ ਸਨਮਾਨ ਕੀਤਾ ਹੈ, ਪੰਜ ਪਿਆਰੇ ਸਾਹਿਬਾਨ ਦਾ ਸਨਮਾਨ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੁਸ਼ਾਲੇ ਭੇਂਟ ਕਰਕੇ ਸਨਮਾਨ ਕੀਤਾ ਹੈ। ਸੋ ਸਮੂਹ ਚੱਬੇਵਾਲ ਦੀ ਨਗਰ ਸੰਗਤਾਂ ਦਾ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਜੀ, ਮੁਖੀ ਨਿਰਮਲ ਕੁਟੀਆ ਜੌਲਾਂ ਜਲੰਧਰ, ਉਹਨਾਂ ਵੱਲੋਂ ਗੁਰੂ ਪਿਆਰੀ ਸਾਧ ਸੰਗਤ ਜੀ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘਰ ਮਾਤਾ ਨਾਨਕੀ ਦੀ ਕੁੱਖੋਂ 1621 ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਧਾਰਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, 43 ਸਾਲ 11 ਮਹੀਨੇ 19 ਦਿਨ ਦੀ ਉਮਰ ਸੀ ਉਹਨਾਂ ਦੀ, ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ 1665 ਈਸਵੀ ਵਿੱਚ ਉਹ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਔਰੰਗਜ਼ੇਬ ਦੀ ਹਕੂਮਤ ਦੇ ਵਿੱਚ ਜ਼ੁਲਮ ਹੋ ਰਹੇ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਤਾਂ ਦੋਵੇਂ ਧਰਮ ਹੁੰਦੇ ਸਨ, ਹਿੰਦੂ ਧਰਮ ਨੂੰ ਮੁਸਲਮਾਨ। ਉਹ ਕਸ਼ਮੀਰ ਦੇ ਵਿੱਚ ਰਹਿੰਦਾ ਸੀ। ਉਸਨੇ ਕਿਹਾ, ਜੇ ਕਸ਼ਮੀਰੀ ਪੰਡਤ ਦੀਨ ਕਬੂਲ ਕਰ ਲੈਣ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸੌਖਾ ਹੋ ਜਾਏਗਾ, ਬਾਕੀ ਆਪੇ ਹੀ ਦੀਨ ਕਬੂਲ ਕਰ ਲੈਣਗੇ। ਤਾਂ ਉਸਨੇ ਕਸ਼ਮੀਰ ਦੇ ਵਿੱਚ ਜ਼ਿਆਦਾ ਜ਼ੋਰ ਲਾਇਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਨੇ ਆਪਣੀ ਬੇਨਤੀਆਂ ਰੱਖੀਆਂ, ਪਰ ਕਿਸੇ ਨੇ ਵੀ ਉਹਨਾਂ ਦੀ ਗੱਲਬਾਤ ਨਹੀਂ ਸੁਣੀ। ਗੁਰੂ ਪਿਆਰੀ ਸਾਧ ਸੰਗਤ ਜੀ, ਅਖੀਰ ਉਹਨਾਂ ਨੇ ਅਮਰਨਾਥ ਦੀ ਗੁਫਾ ਵਿੱਚ ਜਾ ਕੇ ਜੱਗ ਕੀਤਾ। ਕਈ ਮਹੀਨੇ ਜੱਗ ਕਰਦੇ ਰਹੇ ਤਾਂ ਉੱਥੋਂ ਫਿਰ ਆਵਾਜ਼ ਆਈ, ਆਕਾਸ਼ਬਾਣੀ ਹੋਈ ਕਿ ਤੁਹਾਡੀ ਹੁਣ ਕਿਸੇ ਦੇਵੀ ਦੇਵਤੇ ਜਾਂ ਹੋਰ ਕਿਸੇ ਨੇ ਬਾਂਹ ਨਹੀਂ ਫੜਨੀ। ਤੁਸੀਂ ਹੁਣ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਰਾਜ ਰਹੇ ਹਨ, ਉਹਨਾਂ ਪਾਸ ਜਾ ਕੇ ਬੇਨਤੀ ਕਰੋ, ਉਹ ਤੁਹਾਡੀ ਬਾਂਹ ਫੜਨਗੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ 500 ਕਸ਼ਮੀਰੀ ਪੰਡਤਾਂ ਦਾ ਜਥਾ ਅਨੰਦਪੁਰ ਸਾਹਿਬ ਦੀ ਧਰਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਬੰਬੇਲੀ ਵਿਖੇ ਅੱਜ ਮਹਾਂਪੁਰਸ਼ ਧੰਨ ਧੰਨ ਬਾਬਾ ਬਸੰਤ ਸਿੰਘ ਮਹਾਰਾਜ ਜੀ ਦੀ 54ਵੀਂ ਸਾਲਾਨਾ ਯਾਦ, ਧੰਨ ਧੰਨ ਬਾਬਾ ਗਿਆਨ ਸਿੰਘ ਮਹਾਰਾਜ ਜੀ ਦੀ 14ਵੀਂ ਸਾਲਾਨਾ ਯਾਦ ਮਨਾਈ ਜਾਣੀ ਹੈ, ਜਿਸ ਦੇ ਸੰਬੰਧ ਦੇ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਨਗਰ ਬੰਬੇਲੀ ਵਿਖੇ ਪੰਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, ਜਿਨ੍ਹਾਂ ਦੇ ਗੁਰੂ ਪਿਆਰੀ ਸਾਧ ਸੰਗਤ ਜੀ ਪਰਸੋਂ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਹਾਸਲ ਕਰਨੀਆਂ। ਸੋ ਅੱਜ ਪੰਜ ਅਖੰਡ ਪਾਠ ਸਾਹਿਬ ਸੰਤ ਬਾਬਾ ਬਸੰਤ ਸਿੰਘ ਮਹਾਰਾਜ ਜੀ ਦੀ 54ਵਾਂ ਸਾਲਾਨਾ ਯਾਦ ਬਰਸੀ, ਸੰਤ ਬਾਬਾ ਗਿਆਨ ਸਿੰਘ ਮਹਾਰਾਜ ਜੀ ਦੀ 14ਵੀਂ ਸਾਲਾਨਾ ਯਾਦ ਮਨਾਉਣ ਵਾਸਤੇ ਪੰਜ ਸ੍ਰੀ ਅਖੰਡ ਪਾਠ ਸਾਹਿਬ ਨਗਰ ਬੰਬੇਲੀ ਵਿਖੇ ਆਰੰਭ ਹੋਏ ਹਨ, ਜਿਨ੍ਹਾਂ ਦੇ ਭੋਗ 12 ਤਰੀਕ ਪਰਸੋਂ ਨੂੰ ਪਾਏ ਜਾਣਗੇ। ਭੋਗਾਂ ਤੋਂ ਉਪਰੰਤ ਕੀਰਤਨ ਸਮਾਗਮ ਹੋਵੇਗਾ, ਵਿਸ਼ੇਸ਼ ਦੀਵਾਨ ਸਜਣਗੇ, ਜਿਸ ਦੇ ਵਿੱਚ ਰਾਗੀ ਢਾਡੀ ਪਹੁੰਚ ਕਰਕੇ ਆਪ ਜੀ ਨੂੰ ਗੁਰ ਇਤਿਹਾਸ ਦੇ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਆਪ ਜੀ ਨੇ ਗੁਰੂ ਮਹਾਰਾਜ ਜੀ ਪੁੱਛਦੇ ਹਨ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਭਾਈ, ਕਿਉਂ ਰੋਂਦੇ ਹੋ? ਤਾਂ ਕਸ਼ਮੀਰੀ ਪੰਡਤਾਂ ਨੇ ਆਪਣਾ ਗੁਰੂ ਮੇਰੀ ਸਾਧ ਸੰਗਤ ਜੀ ਵਿਅਥਾ ਇਸ ਤਰ੍ਹਾਂ ਸੁਣਾਈ। ਇੱਕ ਕਵੀ ਸ਼ੇਰ ਲਿਖਦਾ ਹੈ, ਉਹ ਕਹਿੰਦਾ, ਅਸੀਂ ਦੁਖੀਏ ਸਾਂ ਕਸ਼ਮੀਰ ਦੇ, ਗੁਰੂ ਜੀ ਦਰ ਤੇਰੇ ਤੇ ਆਏ।
ਕਹਿੰਦੇ ਸਾਡੇ ਤੇ ਸਰਕਾਰ ਨੇ ਬਹੁਤ ਜ਼ੁਲਮ ਕਮਾਏ, ਕਹਿੰਦੇ ਟਿੱਕੇ ਲਾਉਣੋਂ ਵਰਜਿਆ, ਸਾਡੇ ਜੰਜੂ ਲਾਹੇ, ਉਹਨੇ ਮੰਦਰਾਂ ਵਿੱਚੋਂ ਪਾਠ ਨੇ ਸਭ ਬੰਦ ਕਰਵਾਏ, ਸਾਡੀ ਸੁਣਦਾ ਕੋਈ ਕੂਕ ਪੁਕਾਰ ਨਾ, ਲੱਖ ਤਰਲੇ ਪਾਏ। ਕਹਿੰਦੇ ਸਤਿਗੁਰ ਬਾਝੋਂ ਕੋਈ ਨਾ ਜੋ ਸਾਡਾ ਧਰਮ ਬਚਾਏ, ਜੋ ਸਾਡਾ ਧਰਮ ਬਚਾਏ। ਇਸ ਤਰ੍ਹਾਂ ਕੁਰਲਾਉਂਦੇ ਹਨ। ਸੋ ਉਹਨਾਂ ਨੇ ਗੁਰੂ ਪਾਤਸ਼ਾਹ ਜਾ ਕੇ ਦਿੱਲੀ ਵਿਖੇ ਜਾ ਕੇ ਉਹਨਾਂ ਨੇ ਧਰਮ ਬਚਾਉਣ ਵਾਸਤੇ ਸ਼ਹੀਦੀ ਦਿੱਤੀ। ਉਸੇ ਹੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸੰਤ ਬਾਬਾ ਗਿਆਨ ਸਿੰਘ ਸਾਹਿਬ ਜੀ ਮਹਾਰਾਜ, ਮੁਖੀ ਨਿਰਮਲ ਕੁਟੀਆ ਜੌਹਲਾਂ, ਉਹਨਾਂ ਦੇ ਪ੍ਰਕਾਸ਼ ਸਥਾਨ ਨਗਰ ਬੰਬੇਲੇ ਵਿਖੇ ਉਹ ਗੁਰੂ ਮਹਾਰਾਜ ਜੀ ਦੀ ਕਿਰਪਾ ਦੁਆਰਾ ਸੰਤ ਬਾਬਾ ਜੀਤ ਸਿੰਘ ਜੀ ਦੀ ਅਗਵਾਈ ਹੇਠ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸ੍ਰੀ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦੀ 350 ਸਾਲਾ ਕੁਰਬਾਨੀ ਨੂੰ, ਸ਼ਹੀਦੀ ਸ਼ਤਾਬਦੀ ਨੂੰ ਮਨਾਉਂਦੇ ਹੋਏ ਆਰੰਭ ਹੋਇਆ ਸੀ, ਜੋ ਵਿਸ਼ੇਸ਼ ਨਗਰਾਂ ਵਿੱਚੋਂ ਦੀ ਹੁੰਦਾ ਹੋਇਆ ਨਗਰ ਚੱਬੇਵਾਲ ਵਿਖੇ ਪਹੁੰਚਿਆ ਹੈ। ਸੋ ਇੱਥੇ ਪਹੁੰਚਣ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਚੱਬੇਵਾਲ ਦੀਆਂ ਸੰਗਤਾਂ ਨੇ ਨਗਰ ਕੀਰਤਨ ਦਾ ਪ੍ਰੇਮ ਤੇ ਸ਼ਰਧਾ ਨਾਲ ਨਿੱਘਾ ਸਵਾਗਤ ਕੀਤਾ ਹੈ। ਜਲ ਪਾਣੀ ਦੇ ਨਾਲ, ਫਰੂਟ ਦੇ ਨਾਲ, ਚਾਹ ਪਾਣੀ ਦੇ ਨਾਲ ਨਗਰ ਵਿੱਚ ਆਈ ਹੋਈਆਂ ਸੰਗਤਾਂ ਦਾ ਸੇਵਾ ਪਾਣੀ ਕੀਤੀ ਹੈ। ਸੋ ਮਹਾਂਪੁਰਸ਼ ਸੰਤ ਬਾਬਾ ਜੀਤ ਸਿੰਘ ਉਹਨਾਂ ਵੱਲੋਂ ਸਮੂਹ ਚੱਬੇਵਾਲ ਦੀ ਸੰਗਤ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ, ਸਿੰਘ ਸਭਾਵਾਂ, ਸੇਵਾ ਸੁਸਾਇਟੀਆਂ ਦਾ ਬਹੁਤ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਹੈ।